ਹਾਂ, ਇੰਨਾ ਕੁ ਮੰਨ ਲਓ।
ਠੀਕ ਹੈ ਬਾਈ ਜੀ, ਪੰਜਾਹ ਕੁ ਹਜ਼ਾਰ ਰੁਪਏ ਲਿਆਉਣਾ ਬਾਈ ਜੀ।
ਹਾਂ, ਮੰਨ ਲਓ ਉਹ 'ਚ ਫਾਈਲ ਫੂਲ ਖਰਚਾ ਆ ਜਾਊਗਾ ਜੀ ਵਿੱਚ ਪਾਰਟੀ ਦਾ।
ਠੀਕ ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂ ਹਾਂ ਇੰਨੇ ਕੁ ਨਾਲ ਮੰਨ ਕੇ ਚੱਲ ਜੂ ਕੰਮ।
ਤੇ ਬਾਕੀ ਬਾਈ ਇਹ ਨਹੀਂ ਹੈਗਾ ਤੁਹਾਡੇ ਸਿਵਲ ਤੇ ਡਿਪੈਂਡ ਆ ਬਾਈ ਜੀ ਵੀ ਸਿਵਲ ਕਿੱਦਾਂ ਦਾ ਹੈਗਾ, ਲੋਨ ਹੋ ਜਾਊਗਾ ਨਾ ਬਾਈ ਜੀ?
ਹਾਂਜੀ ਹਾਂ, ਲੋਨ ਹੋ ਜਾਊਗਾ ਜੀ। ਹਾਂਜੀ,
ਠੀਕ ਹੈ ਬਾਈ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂਗੇ ਪਿੰਡ ਭੱਠਲਾਂ ਦੇ ਵਿੱਚ ਬਾਈ ਗੁਰੀ ਭੱਠਲ ਕੋਲੇ। ਠੀਕ ਹੈ ਬਾਈ ਜੀ, ਬਹੁਤ ਟਾਈਮ ਹੋ ਗਿਆ ਬਾਈ ਦੀ ਵੀਡੀਓ ਆਈ ਨੂੰ, ਤੇ ਅੱਜ ਬਾਈ ਜੀ ਸਾਰਾ ਸਟਾਕ ਨਵਾਂ ਆ ਗਿਆ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਾਈ ਜੀ ਤੇ ਕਮੈਂਟ ਜਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ ਜੀ?
ਬਿਲਕੁਲ ਠੀਕ, ਤੁਸੀਂ ਦੱਸੋ ਜੀ, ਠੀਕ ਠਾਕ?
ਠੀਕ ਹੈ ਬਾਈ ਜੀ। ਜਿੰਨਾ ਸਟਾਕ ਪੁਰਾਣਾ ਸੀ ਸਾਰਾ ਸੇਲ ਹੋ ਗਿਆ ਬਾਈ ਜੀ?
ਹਾਂ ਹਾਂ ਹੋ ਗਿਆ ਕਲੀਅਰ ਜੀ। ਬਾਕੀ ਆਉਂਦੇ ਜਾਂਦੇ ਰਹੇ ਟਰੈਕਟਰ ਨਵੇਂ ਆ ਜਾਂਦੇ ਨੇ, ਹੋਰ ਵੀ ਜਾਈ ਜਾਂਦੇ ਨੇ, ਆਈ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਹੈ ਪਿੰਡ ਭੱਠਲਾ ਤੇ ਨੇੜੇ ਹੈਗਾ ਬਾਈ ਜੀ?
ਹਾਂ, ਜ਼ਿਲ੍ਹਾ barnala ਜੀ, ਪਿੰਡ ਭੱਠਲ ਆਪਣਾ, ਨੇੜੇ ਧਨੌਲਾ ਮੰਡੀ ਪੈ ਜਾਂਦੀ ਆ। ਹਾਂਜੀ,
ਠੀਕ ਹੈ ਬਾਈ ਜੀ। ਤੇ ਦੀਪਕ ਢਾਬਾ ਤੁਸੀਂ ਸਾਰੇ ਬਾਈ ਜੀ ਜਾਣਦੇ ਹੋਵੋਗੇ।
ਬਾਕੀ ਕੰਟੈਕਟ ਨੰਬਰ ਆਪਣਾ ਚੱਲਦਾ, ਜੇ ਕਿਸੇ ਵੀਰ ਨੇ ਆਉਣਾ ਤਾਂ ਫੋਨ ਕਰਕੇ ਤੁਹਾਨੂੰ ਪਤਾ ਲੋਕੇਸ਼ਨ ਵਗੈਰਾ ਪਾਈ ਜਾਂਦੀ ਹੈ ਤਾਂ। ਹਾਂਜੀ,
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਜੇ ਕਿਸੇ ਵੀਰ ਨੇ ਬਾਈ ਜੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ, ਠੀਕ ਹੈ ਬਾਈ ਜੀ, ਟਰੈਕਟਰ ਬਾਰੇ, ਵੈਸੇ ਤਾਂ ਆਪਾਂ ਸਾਰਾ ਗੱਲਬਾਤ ਦੱਸਾਂਗੇ ਬਾਈ ਜੀ, ਤਾਂ ਕੰਟੈਕਟ ਨੰਬਰ ਬਾਈ ਦਾ ਚੱਲ ਰਿਹਾ। ਤੇ ਆਜੋ ਗੱਲਬਾਤ ਕਰ ਲਾਂਗੇ ਆਪਾਂ ਪਹਿਲਾਂ ਝੋਟੇ ਟਰੈਕਟਰ ਤੋਂ। ਦੱਸੋ ਬਾਈ ਜੀ ਇਹਦੇ ਬਾਰੇ।
ਇਹ ਅਵੇਂਜਰ ਸੀਰੀਜ਼ ਦਾ ਪ੍ਰੀਤ ਟਰੈਕਟਰ ਹੈ ਜੀ ਆਪਣਾ।
ਠੀਕ ਹੈ ਬਾਈ ਜੀ।
ਹਾਂਜੀ ਹਾਂ ਹਾਂ
ਜਿਹੜੇ ਕਿ ਕਹਿੰਦੀ ਆਪਾਂ ਪੰਜਾਬ ਦੇ ਬਹੁਤ ਵਿੱਚ ਨਾ ਬਹੁਤ ਜ਼ਿਆਦਾ ਘੱਟ ਨੇ।
ਹਾਂ ਹਾਂ ਇਹ ਟਰੈਕਟਰ ਬਾਹਰ ਜਾਂਦਾ ਜੀ ਜ਼ਿਆਦਾ, ਉਹ ਮੰਨ ਲਓ ਰੇ ਉਦੋਂ ਦਿੱਤੇ ਸੀ ਇਹਨਾਂ ਨੇ।
ਠੀਕ ਹੈ ਬਾਈ ਜੀ, ਇੰਪੋਰਟ ਕਰਾਉਣਾ ਪੈਂਦਾ ਨਾ ਬਾਈ ਜੀ।
ਹਾਂਜੀ, ਇੱਕੀ ਵਿੱਚ ਆਪਣੇ ਵੀ ਦਿੱਤੇ ਸੀ ਟਰੈਕਟਰ ਇਹਨਾਂ ਨੇ, ਜਦੋਂ ਬਾਈ ਮੂਸੇ ਵਾਲੇ ਨੂੰ ਦਿੱਤਾ ਤੇ ਉਦੋਂ ਆਪਣੇ ਲਾਂਚ ਕਰੇ ਸੀ ਇਹ ਟਰੈਕਟਰ।
ਠੀਕ ਹੈ ਬਾਈ ਜੀ।
ਤੇ ਹਾਂ, ਇੱਕੀ ਬਾਈ ਦੇ ਵਿੱਚ ਆਉਂਦੇ ਰਹੇ ਨੇ ਇਹ ਮਤਲਬ ਟਰੈਕਟਰ ਆਪਣੇ।
ਠੀਕ ਹੈ ਲਓ ਬਾਈ ਜੀ, ਬਾਕੀ ਤੁਹਾਨੂੰ ਠੀਕ ਹੈ ਬਾਈ ਜੀ, ਬਾਕੀ ਪਤਾ ਹੀ ਆ ਬਾਈਆਂ ਨੂੰ ਵੀ ਸਿੱਧੂ ਮੂਸੇਵਾਲੇ ਕੋਲੇ ਬਾਈ ਕੋਲੇ ਵੀ ਇਹ ਟਰੈਕਟਰ ਹੈਗਾ ਗਾ ਅਵੇਂਜਰ।
ਹੂੰ ਹੂੰ ਹਾਂਜੀ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਫਰੰਟ ਵੀ ਵੇਟ ਵਗੈਰਾ ਲੱਗੇ ਹੋਏ ਨੇਗੇ।
ਹਾਂ, ਇਹ ਕੰਪਨੀ ਵੱਲੋਂ ਆਉਂਦੇ ਦੋ ਕੁਇੰਟਲ weight ਅੱਗੇ ਇਹਦੇ।
ਤੇ ਠੀਕ ਹੈ ਬਾਈ ਜੀ।
ਹਾਂਜੀ, ਕੁਛ ਪਿੱਛੇ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਬੈਕ ਟਾਇਰਾਂ ਤੇ ਵੀ ਲੱਗੇ ਹੋਏ ਨੇਗੇ ਦੋ ਪਲੇਟਾਂ ਨਾ ਬਾਈ।
ਜਿਹੜਾ ਇਹਦਾ ਇੰਜਣ ਹੈ ਇਹ ਲੇਲੈਂਡ ਦਾ ਜੀ ਆਪਣਾ ਲਾਲ ਹੀਨਾ।
ਠੀਕ ਹੈ ਜੀ। ਲਓ ਬਾਈ ਜੀ, ਲੇਲੈਂਡ ਦਾ ਜਿਹੜਾ ਇੰਜਨ ਆ ਆਵਾਂ।
ਉਦੋਂ ਕੰਪਨੀ ਨੇ ਇਹ ਇੰਜਣ ਦਿੱਤੇ ਸੀ, ਦੋ ਮਾਡਲ ਦੋ ਮਾਡਲ ਦਿੱਤੇ ਸੀ ਉਦੋਂ ਉਹਨਾਂ ਨੇ।
ਠੀਕ ਹੈ ਬਾਈ ਜੀ।
ਇੱਕ ਤਾਂ ਆਪਦਾ ਇੰਜਣ ਸੀ ਪ੍ਰੀਤ ਦਾ, ਤੇ ਇੱਕ 'ਚ ਇਹ ਆਪਣਾ ਲਾਲ ਹੀਨਾ ਇੰਜਣ ਦਿੱਤਾ ਸੀ ਚਾਰ ਸਿਲੰਡਰ ਦੇ ਵਿੱਚ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਬਾਕੀ ਤੁਹਾਨੂੰ ਲੇਲੈਂਡ ਦੇ ਟਰੱਕਾਂ ਬਾਰੇ ਵੀ ਪਤਾ ਹੀ ਆ ਬਾਈ ਜੀ, ਝੋਟੇ ਟਰੱਕ ਜਾਣਾ।
ਹਾਂਜੀ ਹਾਂ, ਲਾਲ ਜਿਹੜੇ ਵੀਰ ਮਤਲਬ ਇਹ ਚੀਜ਼ ਨਾਲ ਜੁੜੇ ਨੇ, ਮਤਲਬ ਉਹਨਾਂ ਨੂੰ ਪਤਾ ਵੀ ਇਹ ਸੀਰੀਜ਼ ਜਿਹੜੀ ਆਈ ਸੀ ਇਹਦੇ ਵਿੱਚ ਦੋ ਸੀਗੇ ਉਦੋਂ ਮਾਡਲ। ਹਾਂ, ਇਹ ਬਹੁਤ ਡਿਮਾਂਡ ਰਹੀ ਹੈ ਟਰੈਕਟਰ ਦੀ ਉਦੋਂ, ਬਹੁਤ ਘੱਟ ਪੀਸ ਆਏ ਸੀ ਆਪਣੇ।
ਠੀਕ ਹੈ ਬਾਈ ਜੀ। ਠੀਕ ਹੈ। ਠੀਕ ਹੈ ਬਾਈ ਜੀ। ਤੇ ਇੱਕ ਬਲੂ ਕਲਰ ਚ ਆਇਆ ਸੀ ਤੇ ਇੱਕ ਆਇਆ ਸੀ ਬਾਈ ਜੀ ਰੈੱਡ ਕਲਰ ਦੇ ਵਿੱਚ।
ਹਾਂ ਹਾਂ, ਯੈਲੋ ਵੀ ਨੇ, ਤਿੰਨ ਕਲਰ।
ਠੀਕ ਹੈ ਬਾਈ ਜੀ। ਲੇਲੈਂਡ ਤੇ ਐਸਰ ਹੈ ਨਾ ਬਾਈ ਜੀ, ਇਹ ਕਹੀਏ ਪੂਰੇ ਟੌਪ ਦੇ ਬ੍ਰਾਂਡ ਦੇ ਇੰਜਨ ਨੇ ਨਾ ਬਾਈ ਜੀ।
ਹਾਂ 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 ਬਹੁਤ ਵਧੀਆ ਇੰਜਣ, ਇਹਦਾ ਖਰਚਾ ਵੀ ਘੱਟ ਹੈ ਜੀ, ਖਿਚਾਈ ਬਹੁਤ ਜ਼ਿਆਦਾ ਹੈ।
ਠੀਕ ਹੈ ਬਾਈ ਜੀ।
ਬਾਕੀ ਇਹ ਅਠੱਤਰ ਐਚ ਪੀ ਦੇ ਵਿੱਚ ਹੈ ਜੀ,
ਠੀਕ ਹੈ ਜੀ, ਸੱਤਰ ਨਹੀਂ ਹੈਗਾ, ਅਠੱਤਰ ਐਚ ਪੀ ਦੇ।
ਅਠੱਤਰ ਅਠੱਤਰ ਐਚ ਪੀ ਦੇ ਵਿੱਚ ਹੈ ਜੀ।
ਲਓ ਬਾਈ ਜੀ, ਅਠੱਤਰ ਐਚ ਪੀ ਦੇ ਵਿੱਚ ਹੈਗਾ, ਇੱਕੀ ਮਾਡਲ ਹੈਗਾ।
ਹਾਂ, ਇਹ ਮੰਨ ਲਓ ਜਿਵੇਂ ਆਪਣੀ ਹੁਣ ਮੂਹਰੇ ਸੀਜ਼ਨ ਆ ਰਿਹਾ ਜੀ ਮੱਕੀ ਦਾ, ਤੇ ਆਪਣੇ ਚਾਰ ਪਾਉਣ ਵਾਲੀਆਂ ਮਸ਼ੀਨਾਂ ਜਿਵੇਂ ਫੋਰ ਹੋ ਗਈ, ਥ੍ਰੀ ਹੋ ਗਈ, ਉਹ ਤੇ ਵੀ ਮਤਲਬ ਐਡਜਸਟੇਬਲ ਇਹਦੀ ਫੁੱਲ ਹੈ।
ਠੀਕ ਹੈ ਬਾਈ ਜੀ। ਹਾਂਜੀ। ਠੀਕ ਹੈ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਹੈ ਦੋ ਹਜ਼ਾਰ ਇੱਕੀ ਮਾਡਲ ਜੀ, ਅੱਠ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਬਾਈ ਜੀ, ਥ੍ਰੀ ਸਪੀਡ ਚ ਹੈਗਾ।
ਹਾਂਜੀ, ਥ੍ਰੀ ਸਪੀਡ 'ਚ ਆ ਗਿਆ, ਫੋਰ ਵੀ ਆਪਣੇ ਫੋਰ ਵਾਲ ਇਹਦੇ ਡਿਸਟ੍ਰੀਬਿਊਟਰ ਆ ਪਿੱਛੇ।
ਠੀਕ ਹੈ ਜੀ। ਲਓ ਜੀ, ਫੋਰ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਹਾਂਜੀ ਹਾਂ, ਨਿਗਾਹ ਮਰਵਾ ਦੇ ਪਿੱਛੇ ਸਾਰਾ ਵਧੀਆ ਟਰੈਕਟਰ ਹੈ ਜੀ, ਟਾਇਰ ਹੈਗੇ ਇਹਦੇ ਪੈਂਹਠ ਸੱਤਰ ਪਰਸੈਂਟ ਨਾਲ ਦੇ ਜੀ, ਜਸ਼ਨ ਦਾ ਪੂਰਾ ਵਾਧਾ ਹੋਊ।
ਠੀਕ ਹੈ ਬਾਈ ਜੀ। ਇਹ ਠੀਕ ਹੈ ਬਾਈ ਜੀ।
ਹਾਂਜੀ, ਫੋਰ ਵੀਲ ਡਰਾਈਵ 'ਚ ਖੁੱਲ੍ਹਾ ਬ੍ਰੇਕ ਟਰੈਕਟਰ ਦਾ
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਲਓ ਵੀ ਬਾਕੀ ਚੈੱਕ ਕਰ ਲਓ।
ਸਾਰਾ ਓਰੀਜਨਲ ਹੈ ਜੀ ਟਰੈਕਟਰ, ਪੰਜਾਬ ਨੰਬਰ ਹੈ, ਲੋਨ ਵਗੈਰਾ ਦੀ ਸੁਵਿਧਾ ਸਾਰੀ ਇਹਤੇ ਮਤਲਬ ਹੈਗੀ ਹੈ ਜੀ।
ਹੋ ਜੀ, ਠੀਕ ਹੈ ਬਾਈ ਜੀ।
ਹਾਂ ਹਾਂ ਹਾਂਜੀ,
ਤੇ ਜੇ ਬਾਈ ਜੀ ਫੋਰ ਬਾਈ ਟੂ ਟਰੈਕਟਰ ਕਟਵਾਉਣਾ ਗਾ ਤਾਂ ਉਹ ਵੀ ਕੱਟਿਆ ਜਾਊ, ਫੋਰ ਬਾਈ ਫੋਰ ਵੀ ਕੱਟਿਆ ਜਾਊਗਾ ਨਾ ਬਾਈ?
ਉਹ ਵੀ ਕੱਟਿਆ ਜੀ, ਫੋਰ ਬਾਈ ਫੋਰ ਵੀ ਕੱਟਿਆ ਜੀ, ਜਿਹੋ ਜਿਹਾ ਵੀ ਮੰਨ ਲਓ ਕੋਈ ਕਟਵਾਉਣਾ ਕੱਟਿਆ ਜਾਊ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਟਰਬੋ ਸੁਪਰ ਵਾਲਾ ਪਚਵੰਜਾ ਸੌ, ਨਾਲ ਦੀ ਬਾਈ ਜੀ ਟਰਬੋ ਹੁੰਦੀ ਹੈ ਨਾ ਏਜੰਸੀ ਵਾਲੀ।
ਕੰਪਨੀ ਵੱਲੋਂ ਹੀ ਆਉਂਦੀ ਜੀ ਟਰੈਕਟਰ, ਬਹੁਤ ਜ਼ਿਆਦਾ ਘੈਂਟ ਟਰੈਕਟਰ ਜੀ, ਥ੍ਰੀ ਸਪੀਡ ਜੀ।
ਠੀਕ ਹੈ ਬਾਈ ਜੀ। ਤਕਰੀਬਨ ਮੈਨੂੰ ਲੱਗਦਾ ਇਹ ਵੀ ਥੋੜੇ ਬਹੁਤ ਟਰੈਕਟਰ ਹੈ ਨਾ ਬਾਈ ਜੀ।
ਹਾਂ ਹਾਂ ਜੀ,
ਠੀਕ ਹੈ ਬਾਈ, ਛੱਤੀ ਤੀਹ ਤਾਂ ਤੁਹਾਨੂੰ ਪਤਾ ਹੀ ਹੈ ਬਾਈ ਜੀ ਬਹੁਤ ਜ਼ਿਆਦਾ ਨੇਗੇ, ਪਰ ਪਚਵੰਜਾ ਸੌ ਤੇ ਪੈਂਹਠ ਸੌ ਬਹੁਤ ਜ਼ਿਆਦਾ ਘੱਟ ਟਰੈਕਟਰ ਨੇਗੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਦੇ ਹੈਗੇ ਜੀ ਪਚਾਸੀ ਪਰਸੈਂਟ,
ਠੀਕ ਹੈ ਜੀ, ਇਹ ਵੀ ਫਰੰਟ ਰੇਡੀਅਲ ਵਾਲੇ ਨੇਗੇ ਤੇ ਬੈਕ ਟਾਇਰ ਹੈਗੇ ਨੇ ਸੋਲਾਂ ਦੇ ਬਾਈ ਜੀ ਨਾ?
ਸੋਲਾਂ ਨੌ ਅਠਾਈ
ਠੀਕ ਹੈ ਬਾਈ ਜੀ। ਥ੍ਰੀ ਸਪੀਡ ਹੈ ਜੀ?
ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਜੀ,
ਠੀਕ ਹੈ ਲਓ ਵੀ ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਤੇ ਕਨੋਪੀ ਛਾਤਰੀ ਲੱਗੀ ਹੋਈ ਆ, ਰੰਗ ਪੇਂਟ ਬਾਈ ਜੀ?
ਓਰੀਜਨਲ ਟਰੈਕਟਰ ਜੀ ਸਾਰਾ, ਮਾੜਾ ਮੋਟਾ ਹਿੱਸੇ ਤੇ ਹੋਇਆ ਜੀ। ਦੇਖੋ ਕਈ ਵਾਰ ਟੋਚਨ ਟਾਚਨ ਪਾਏ ਖਿੱਚੇ ਨੇ ਬੰਦੇ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਇੰਜਨ ਗੇਅਰ ਦਾ ਜਮਾ ਓਕੇ ਟਰੈਕਟਰ।
ਠੀਕ ਹੈ ਬਾਈ ਜੀ। ਮਾਡਲ ਹੈਗਾ ਚੌਦਾਂ ਬਾਈ ਜੀ ਨੇ, ਤੇ ਡਿਮਾਂਡ ਹੈਗੀ ਬਾਈ ਜੀ?
ਚੌਦਾਂ ਜੀ। ਹਾਂਜੀ, ਡਿਮਾਂਡ ਇਹਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ, ਲਓ ਵੀ ਚਾਰ ਲੱਖ ਪਚੱਤਰ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂ ਹਾਂ, ਮਾਨ ਤਾਂ ਸਾਰੇ ਟਰੈਕਟਰਾਂ 'ਚ ਹੋ ਜੀ, ਜਾਣੀ ਉਹ ਨਹੀਂ ਗੱਲ ਵੀ ਵਿੱਚ ਵੀ ਪੰਜਾਹ ਸੱਠ ਹਜ਼ਾਰ ਰੁਪਏ ਰੇਟ ਥੱਲੇ ਲਾਉਣੇ ਨੇ, ਉਹ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ, ਰੇਟ ਫਿਕਸ ਵੀ ਨਹੀਂ ਹੈਗਾ ਬਾਈ ਜੀ, ਇਹ ਵੀ ਨਹੀਂ ਹੈਗਾ ਵੀ ਲੱਖ ਥੱਲੇ ਡਿੱਗ ਜੂਗਾ ਨਾ।
ਹਾਂ ਹਾਂ ਹਾਂ, ਉਹ ਗੱਲ ਨਹੀਂ ਹੈਗੀ।
ਠੀਕ ਹੈ ਬਾਈ ਜੀ।
ਵਿੱਚ ਨੂੰ ਮੰਨ ਲਓ ਫੋਨ ਆਉਂਦੇ ਨੇ ਵੀਰ, ਜ਼ਿਆਦਾ ਰੇਟ ਘੱਟ ਲਾਉਂਦੇ ਨੇ, ਹਾਂ ਜਾਣੀ ਉਹਨਾਂ ਫਰਕ ਨਹੀਂ ਹੁੰਦਾ ਜੀ, ਥੋੜ੍ਹਾ ਬਹੁਤ ਜ਼ਰੂਰ ਹੁੰਦਾ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ? ਠੀਕ ਹੈ ਜੀ।
ਇਹ ਆ।
ਤੇ ਲੈ ਬਾਈ ਜੀ, ਅੱਗੇ ਹੈਗਾ ਫਾਰਮ ਟਰੈਕ ਸੱਠ E P I ਵਾਲਾ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਆਲ ਓਰੀਜਨਲ ਹੈਗਾ, ਕੰਡੀਸ਼ਨ ਦਾ ਫੁੱਲ ਸਾਫ ਹੈਗਾ, ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਝੋਟੇ ਗੇਅਰ ਚ ਹੈਗਾ ਨਾ ਬਾਈ ਜੀ?
ਹਾਂਜੀ ਹਾਂ, ਠੀਕ ਹੈ, ਮਾਟੀ ਨਵਾਂ ਟਰੈਕਟਰ ਜੀ ਬਿਲਕੁਲ ਇਹ।
ਠੀਕ ਹੈ। ਲਓ ਵੀ ਨਵਾਂ ਤਾਂ ਨਵਾਂ, ਇੱਕੀ ਨਹੀਂ ਬਾਈ ਨਹੀਂ, ਇਹ ਮਾਡਲ ਹੈਗਾ ਤੇਈ।
ਹਾਂਜੀ, ਤੇਈ ਹੈ। ਹਾਂਜੀ ਹਾਂ, ਕਿਉਂ ਤੇਈ ਮੰਨ ਲਓ ਉਦੋਂ ਟਰੈਕਟਰ ਤੇਈ ਦੇ ਵਿੱਚ ਜਾਂ ਤਾਂ ਮੰਨ ਲਓ ਸੀ ਆਰ ਡੀ ਆ ਗਏ ਸੀ ਟਰੈਕਟਰ, ਜਾਂ ਫਿਰ ਜਿਹੜੇ ਟਰੈਕਟਰ ਸੀ ਪਚਵੰਜਾ ਪੰਜਾਹ ਤੋਂ ਉੱਪਰ ਵਾਲੇ, ਉਹਨਾਂ ਦੀ ਕਾਪੀ ਮੰਨ ਲਓ ਬਾਈ ਦੇ ਵਿੱਚ ਲਾਸਟ ਤੱਕ ਬਣੀ ਹੋਈ।
ਠੀਕ ਹੈ, ਠੀਕ ਹੈ ਜੀ।
ਇਹ ਵੀ ਮੰਨ ਲਓ ਕਾਪੀ ਤੇਈ ਚ ਬਣੀ ਹੈ, ਟਰੈਕਟਰ ਨਿਕਲਿਆ ਬਾਈ ਚ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਬਾਈ ਪਲੱਸ ਤੇਈ ਹੈ ਨਾ ਬਾਈ ਜੀ?
ਤੇਈ, ਹਾਂਜੀ ਹਾਂ, ਲਾਸਟ ਦਾ ਨਿਕਲਿਆ ਹੋਇਆ ਤੇਈ। ਕਾਪੀ ਵੀ ਇਹਦੀ ਪ- ਆਪਣੇ ਪਚਵੰਜਾ ਐਚ ਪੀ ਵਾਲੀ ਬਣੀ।
ਠੀਕ ਹੈ ਬਾਈ ਜੀ। ਠੀਕ ਹੈ ਜੀ, ਪਚਵੰਜਾ ਐਚ ਪੀ ਵਾਲੀ ਕਾਪੀ ਬਣੀ ਹੋਈ ਹੈਗੀ ਬਾਈ ਜੀ।
ਹਾਂਜੀ, ਨਵੀਂ ਪਿਆ ਟਰੈਕਟਰ ਬਿਲਕੁਲ ਜੀ,
ਇੰਜਨ ਗੇਅਰ ਕਿਵੇਂ ਬਾਈ ਜੀ? ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਬਾਈ?
ਅੱਠ ਸੌ ਘੰਟੇ ਦੇ ਕਰੀਬ ਚੱਲਿਆ, ਕੋਈ ਮੀਟਰ ਨਾਲ ਛੇੜ ਛਾੜ ਨਹੀਂ ਹੋਈ।
ਲੈ ਬਾਈ ਜੀ, ਅੱਠ ਸੌ ਘੰਟੇ ਦੇ ਤਕਰੀਬਨ ਚੱਲਿਆ। ਠੀਕ ਹੈ। ਲਓ ਵੀ ਜਿਹੜਾ ਟਰੈਕਟਰ ਹੋਊਗਾ ਕੋਈ ਮੀਟਰ ਨਾਲ ਛੇੜਛਾੜ ਨਹੀਂ ਹੋਊਗੀ, ਹੰਡਰਡ ਪਰਸੈਂਟ ਗਾਰੰਟੀ ਵਾਲੇ ਟਰੈਕਟਰ ਮਿਲਣਗੇ।
ਜਿਵੇਂ ਜਿੰਨਾ ਕੋਈ ਚੱਲਿਆ ਉਨਾ ਹੀ ਚੱਲਿਆ।
ਠੀਕ ਆ ਬਾਈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਦੀ?
ਇਹ ਹੈਗੀ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ,
ਠੀਕ ਹੈ ਜੀ। ਲਓ ਵੀ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਨਤਾਨ ਬਾਈ ਜੀ ਹੋ ਜਾਊਗੀ, ਜੇ ਵੀਡੀਓ ਦੇਖੋਗੇ ਫੁੱਲ ਮਾਨਤਾਨ।
ਫੁੱਲ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ, ਇੰਨੇ ਜੋਗੇ ਹੋ ਜ਼ਰੂਰ।
ਤੇ ਪਹਿਲਾਂ ਬਾਈ ਕੋਲ ਹੈਗੇ ਸੀਗੇ, ਪਿਛਲੀ ਵੀਡੀਓ 'ਚ ਦੇਖੇ ਹੋਣਗੇ, ਅਰਜਨ ਸੀ ਦੋ ਛੇ ਸੌ ਪੰਜ, ਤੇ ਇਹ ਹੈਗਾ ਬਾਈ ਜੀ ਪੰਜ ਸੌ ਪਚਵੰਜਾ, ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਹਾਂਜੀ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਟਾਇਰ ਟੂਰ ਨਾਲ ਦੇ, ਟਰੈਕਟਰ ਸਾਰਾ ਸਾਫ਼ ਹੈ।
ਠੀਕ ਹੈ ਜੀ। ਲਓ ਵੀ ਕੰਡੀਸ਼ਨ ਚੈੱਕ ਕਰ ਲਓ ਵੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਸਾਢੇ ਚਾਰ ਲੱਖ ਤੱਕ ਦਾ ਲੋਨ ਹੋ ਜੂ। ਡਿਮਾਂਡ ਇਹਦੀ ਜੀ ਆਪਣੀ ਹੈਗੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ, ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਠੀਕ ਹੈ ਬਾਈ ਜੀ। ਤਕਰੀਬਨ ਕਿੰਨੇ ਕੁ ਰੁਪਏ ਲਿਆਉਣੇ ਪੈਣਗੇ ਬਾਈ ਜੀ?
ਮੰਨ ਕੇ ਚੱਲੋ ਜੀ ਉੱਪਰਲੇ ਪੈਸੇ ਜਿੰਨੇ ਸੌਦਾ ਹੁੰਦਾ ਜੀ, ਦੇਖੋ ਕੋਈ ਮਾੜਾ ਮੋਟਾ ਹੋਰ ਵੀ ਐਡਜਸਟਮੈਂਟ ਹੋ ਜਾਣੀ। ਮੰਨ ਲਓ ਸਾਢੇ ਚਾਰ ਲੱਖ ਤੱਕ ਦਾ ਜੇ ਸਿਬਲ ਸਹੀ ਹੈ ਆਪਣਾ ਤਾਂ ਲੋਨ ਹੋ ਗਈ, ਤੇ ਜਿਹੜਾ ਉੱਪਰ ਡੀਲ ਫਾਈਨਲ ਹੋਊਗੀ ਉਹ ਦੇਖੋ ਕਿੰਨੇ ਤੱਕ ਹੁੰਦੀ, ਉਹ ਮੌਕਾ ਦੱਸੂਗਾ।
ਪੰਜਾਹ ਹਜ਼ਾਰ।
ਹਾਂ, ਇੰਨਾ ਕੁ ਮੰਨ ਲਓ।
ਠੀਕ ਹੈ ਬਾਈ ਜੀ, ਪੰਜਾਹ ਕੁ ਹਜ਼ਾਰ ਰੁਪਏ ਲਿਆਉਣਾ ਬਾਈ ਜੀ।
ਹਾਂ, ਮੰਨ ਲਓ ਉਹ 'ਚ ਫਾਈਲ ਫੂਲ ਖਰਚਾ ਆ ਜਾਊਗਾ ਜੀ ਵਿੱਚ ਪਾਰਟੀ ਦਾ।
ਠੀਕ ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂ ਹਾਂ, ਇੰਨੇ ਕੁ ਨਾਲ ਮੰਨ ਕੇ ਚੱਲ ਜੋ ਕੰਮ।
ਤੇ ਬਾਕੀ ਬਾਈ ਇਹ ਨਹੀਂ ਹੈਗਾ ਤੁਹਾਡੇ ਸਿਵਲ ਤੇ ਡਿਪੈਂਡ ਆ ਬਾਈ ਜੀ ਵੀ ਸਿਵਲ ਕਿੱਦਾਂ ਦਾ ਗਾ, ਲੋਨ ਹੋ ਜਾਊਗਾ ਨਾ ਬਾਈ ਜੀ?
ਹਾਂਜੀ ਹਾਂ, ਲੋਨ ਹੋ ਜਾਊਗਾ ਜੀ। ਹਾਂਜੀ
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਤਰਵੰਜਾ ਦਸ।
ਹਾਂਜੀ
ਇੱਕ ਅੱਜ ਕੱਲ੍ਹ ਟ੍ਰੈਂਡ 'ਚ ਚੱਲ ਰਹੇ ਨੇਗੇ ਬਵੰਜਾ ਦਸ ਤੇ ਤਰਵੰਜਾ ਦਸ ਹਨਾ ਬਾਈ, ਪਿਛਲੇ ਟਾਈਮ 'ਚ ਜਿਹੜੇ ਸੀਗੇ।
ਹਾਂ ਹਾਂਜੀ ਹਾਂ, ਫੁੱਲ ਡਿਮਾਂਡ 'ਚ ਰਹਿੰਦੇ ਨੇ ਜੀ ਟਰੈਕਟਰ।
ਠੀਕ ਹੈ ਬਾਈ ਜੀ। ਤੇ ਪਿਛਲੇ ਟਾਈਮ 'ਚ ਕਾਲੇ ਢਿੱਡ ਵਾਲੇ ਪੂਰੇ ਮਸ਼ਹੂਰ ਸੀ ਹਨਾ ਬਾਈ ਜੀ?
ਹਾਂਜੀ ਹਾਂ, ਕਾਲੇ ਢਿੱਡ ਵਾਲੇ ਹੁਣ ਵੀ ਕਰੋ ਵਿੱਚ ਉਹਨਾਂ ਨੂੰ ਲਾਈਕ ਕਰਦੇ ਨੇ ਲੋਕ।
ਠੀਕ ਹੈ ਬਾਈ ਜੀ।
ਹਾਂ,
ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਮਾਡਲ ਦਾ ਹੈਗਾ ਜੀ ਟਰੈਕਟਰ ਆਪਣਾ ਉੱਨੀ ਵੀਹ ਦੀ ਕਾਪੀ ਹੈ ਜੀ ਇਹਦੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਤੇ ਟਰੈਕਟਰ ਇਹ ਮੰਨ ਕੇ ਚੱਲੋ ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੀ ਹੈ ਜਿਹਦੀ ਕੋਈ ਆ ਇੱਧਰੋਂ ਸੀਲ ਸੂਲ ਮਤਲਬ ਖੁੱਲੀ ਨਹੀਂ ਹੈ ਜੀ ਆਪਣੀ ਰੇਸ ਵਾਲੀ।
ਲਓ ਬਾਈ ਜੀ। ਠੀਕ ਹੈ ਬਾਈ ਜੀ।
ਤੇ ਹਾਂਜੀ, ਤੇ ਇਹ ਚੱਲਿਆ ਹਜ਼ਾਰ ਘੰਟਾ ਹੋਇਆ ਜੀ।
ਲਓ ਵੀ ਬਾਕੀ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ।
ਟਾਇਰ ਵੀ ਇਹਦੇ ਬੰਦੇ ਨੇ ਜੇ ਕੀ ਕੰਪਨੀ ਦੇ ਆਏ ਸੀ ਨਾਲ, ਉਹਨੂੰ ਨਵਾਂ ਕਢਾਇਆ ਸੀ ਉਹਨੇ, ਉਦੋਂ ਬਾਅਦ ਇੱਕੀ ਦੇ ਵਿੱਚ ਹੀ ਟਾਇਰ ਇਹਨੇ ਪਾਤੇ ਸੀ ਨਵੇਂ ਇਹਦੇ।
ਠੀਕ
ਲਾ ਲਓ ਉਦੋਂ ਬਾਅਦ ਕਿੰਨਾ ਕੁ ਚੱਲਿਆ ਟਰੈਕਟਰ ਜੀ, ਇੱਕੀ ਮਾਡਲ ਦੇ ਟਾਇਰ ਨੇ ਚਾਰੇ, ਚੈੱਕ ਕਰਾ ਲਓ।
ਠੀਕ ਹੈ ਬਾਈ ਜੀ। ਠੀਕ ਠੀਕ ਹੈ ਲੈ ਬਾਈ ਜੀ। ਲੈ ਬਈ ਰਮਾ ਰੂਮੀ ਹੋਇਆ ਲੱਗਦਾ ਨਾ ਬਾਈ ਕਲੀ ਹਨਾ।
ਮੰਨ ਲਓ ਹਜ਼ਾਰ ਘੰਟਾ ਚੱਲਿਆ ਟਰੈਕਟਰ ਇਹ, ਸਾਰਾ ਓਰੀਜਨਲ ਫੁੱਲ ਟੌਪ ਮਾਡਲ ਆ ਗਿਆ ਜੀ, ਖੁੱਲ੍ਹੇ ਹਿੱਸੇ 'ਚ ਰਿਵਰਸ ਪੀਟੀਓ ਜੀ।
ਠੀਕ ਹੈ। ਠੀਕ ਹੈ ਜੀ। ਜਿਹਦੀ ਡਿਮਾਂਡ ਵੱਧਦਾ ਨਾ ਬਈ ਖੁੱਲ੍ਹਵੇਂ ਹਿੱਸੇ ਤੁਸੀਂ ਸਾਰੇ ਮੰਡੀ 'ਚ ਜੇ ਕਿਤੇ ਵੀ ਜਾਓ ਨਾ, ਤੁਹਾਨੂੰ ਖੁੱਲ੍ਹਵੇਂ ਹਿੱਸੇ ਵਾਲਾ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲੂਗਾ ਨਾ ਬਾਈ ਜੀ।
ਇਹਦੀ ਡਿਮਾਂਡ ਜ਼ਿਆਦਾ, ਸਾਰਿਆਂ ਨਾਲੋਂ ਉੱਪਰਲਾ ਮਾਡਲ ਹੈ ਨਾਲ ਰਿਵਰਸ ਪੀਟੀਓ ਜੀ ਉਧਰ।
ਠੀਕ ਹੈ ਜੀ। ਲੈ ਵੀਰ
ਹਾਂ, ਉਧਰ ਮਤਲਬ ਡਬਲ ਪੀਟੀਓ ਜ਼ਿਆਦਾ ਮਿਲਣਗੇ ਜੀ, ਰਿਵਰਸ ਪੀਟੀਓ ਘੱਟ ਮਿਲਦਾ ਟਰੈਕਟਰ। ਥੱਲੋਂ ਚੈੱਕ ਕਰਾ ਲਓ ਪੀਟੀਓ ਤੋਂ।
ਠੀਕ ਹੈ ਬਾਈ ਜੀ। ਇਹ ਜੌਂਡੀਅਰ ਤੇ ਇਹ ਗੱਲ ਆ ਨਾ ਬਾਈ ਜੀ, ਇਹ 'ਚ ਦੋ ਉਹ ਮਿਲਦੇ ਨੇ ਨਾ ਆਪਸ਼ਨ।
ਦੋ ਆਪਸ਼ਨ ਹੁੰਦੇ ਨੇ, ਡਬਲ ਜ਼ਿਆਦਾ ਡਬਲ ਪੀਟੀਓ ਵਾਲੇ ਨੇ, ਯਾਨੀ ਰਿਵਰਸ ਪੀਟੀਓ ਤੋਂ ਵੀ ਆਪਾਂ।
ਠੀਕ ਹੈ ਜੀ। ਰਿਵਰਸ ਪੀਟੀ ਵਾਲਾ ਮਤਲਬ ਮੰਗਵਾਉਣਾ ਹੀ ਪੈਂਦਾ ਨਾ ਬਾਈ ਜੀ।
ਹਾਂ, ਯਾਨੀ ਮਤਲਬ ਘੱਟ ਨੇ ਪੀਸ ਟਰੈਕਟਰ ਹੈਗੇ ਤਾਂ ਹੈਗੀ, ਇਹ ਨਹੀਂ ਗੱਲ।
ਠੀਕ ਹੈ ਬਾਈ ਜੀ।
ਹਾਂ
ਮਤਲਬ ਕੰਪਨੀ ਜੋ ਅੱਗੇ ਮੰਨ ਕੇ ਮੇਲ ਪਾਉਣੀ ਪੈਂਦੀ ਹੈ, ਕਹਿੰਦੇ ਵੀ ਹਾਂ ਵੀ ਸਾਨੂੰ ਟਰੈਕਟਰ ਚਾਹੀਦਾ ਨੇ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈ ਜੀ ਸੱਤ ਲੱਖ ਪੱਚੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਮਾਨਤਾਨ ਹੋ ਜਾਊਗਾ ਬਾਈ, ਟਰੈਕਟਰ ਵੀ ਹੋ ਜਾਊਗਾ, ਘੱਟਾ ਜਾਊਗਾ।
ਹਾਂ, ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਪੰਜਾਹ ਸੱਠ E I Johndeere.
ਹਾਂਜੀ,
Condition check ਕਰ ਲਓ ਵੀ ਟਰੈਕਟਰ ਦੀ ਕਨੋਪੀ ਛਾਤਰੀ ਲੱਗੀ ਹੈ, ਕੰਪਨੀ ਦੀ ਹੈ ਨਾ ਬਾਈ ਜੀ?
ਕੰਪਨੀ ਵਾਲੀ ਛਤਰੀ ਹੈ ਜੀ, ਤੇ ਆਪਣਾ ਐਡਜਸਟੇਬਲ ਸਟੀਅਰਿੰਗ ਚ ਆ ਗਿਆ ਜੀ ਇਹ, ਇਲੈਕਟ੍ਰੋਨਿਕ ਲਿਫਟ ਆ ਗਈ ਇਹਦੀ, ਫੁੱਲ ਟੌਪ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡਿਸਟ੍ਰੀਬਿਊਟਰ ਵੀ ਇਹਦੇ ਮੰਨ ਕੇ ਚੱਲੋ ਕੰਪਨੀ ਵੱਲੋਂ ਹੀ ਲੱਗਿਆ, ਪਰ ਇਹ ਬਾਈਆਂ ਨੇ ਇਹਦੇ ਟੈਂਕੀ ਵਾਸਤੇ ਨਾ ਉੱਪਰ ਕਰਾਉਣਾ ਪੈ ਗਿਆ ਉਹਨੂੰ, ਤੇਲ ਵਾਲੀ ਅਲੱਗ ਲਵਾਈ ਹੋਈ ਹੈ।
ਠੀਕ ਠੀਕ ਹੈ ਜੀ।
ਮਤਲਬ ਇਹਦਾ
ਅਲੱਗ ਮਤਲਬ ਅਲੱਗ ਖਰਚਾ ਕਰਿਆ ਹੋਇਆ ਹੈ ਨਾ।
ਹਾਂ ਵੀਹ ਪੱਚੀ ਹਜ਼ਾਰ ਰੁਪਏ ਲੱਗਦੀ ਤੇ ਟਰਾਂਸਮਿਸ਼ਨ ਦਾ ਤੇਲ ਨਹੀਂ ਖਰਾਬ ਹੁੰਦਾ। ਟਰਾਲੀ ਆਪਾਂ ਲਿਫਟ ਵਾਲੀ ਕਈ ਵਾਰ ਯੂਜ਼ ਕਰਨ ਲੱਗੇ ਨੇ, ਕੋਈ ਹੋਰ ਪੁਰਾਣੇ ਮਾਡਲ ਦੀ ਪਾ ਲਈ, ਉਹ ਤੇਲ ਰਲ ਜਾਂਦੇ ਗੇਅਰ ਦੇ ਵਿੱਚ, ਉਹ ਨਹੀਂ ਕੋਈ ਇਹਨੂੰ ਸਮੱਸਿਆ ਆਊਗੀ ਜੀ ਹੁਣ ਟਰੈਕਟਰ ਨੂੰ।
ਹਾਂਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਟਾਇਰ ਹੈਗੇ ਬਾਈ ਜੀ ਇਹਦੇ?
ਟਾਇਰ ਨਾਲ ਦੇ ਜੀ ਹੈਗੇ ਆ ਪਝੱਤਰ ਪਰਸੈਂਟ ਟਰੈਕਟਰ ਦੇ।
ਤੇ ਮਾਡਲ ਹੈਗਾ ਬਾਈ ਜੀ?
ਮਾਡਲ ਹੈਗਾ ਜੀ ਉੱਨੀ ਉੱਨੀ ਮਾਡਲ।
ਠੀਕ ਹੈ ਜੀ ਵੀ।
ਇਹ ਮਾਡਲ 'ਚ ਬਹੁਤ ਘੱਟ ਟਰੈਕਟਰ ਆਏ ਨੇ, ਜ਼ਿਆਦਾਤਰ ਇਹ ਤੇਰਾਂ ਚੌਦਾਂ ਮਾਡਲ ਤੋਂ ਦੇਖਣ ਨੂੰ ਤੁਹਾਨੂੰ ਮਿਲ ਜਾਣਗੇ, ਉੱਚੇ ਮਾਡਲ 'ਚ ਬਹੁਤ ਘੱਟ ਮਿਲੂਗਾ ਜੀ।
ਠੀਕ ਹੈ ਜੀ।
ਲਾਸਟ ਦਾ ਉੱਨੀ ਦੇ ਵੀ ਇਹ।
ਠੀਕ ਹੈ ਜੀ। ਖੁੱਲ੍ਹਵੇਂ ਹਿੱਸੇ ਵਾਲਾ।
ਹਾਂਜੀ ਹਾਂ, ਖੁੱਲ੍ਹਵੇਂ ਸਿਰ ਫੁੱਲ ਟੌਪ ਮਾਡਲ 'ਚ ਆ ਗਿਆ ਜੀ, ਇਲੈਕਟ੍ਰੋਨਿਕ ਲਿਫਟ ਆ ਗਈ, ਐਡਜਸਟੇਬਲ ਸਟੀਅਰਿੰਗ ਆ ਗਿਆ ਇਹਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਪੰਜਾਬ ਨੰਬਰ ਹੀ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਸਾਢੇ ਛੇ ਲੱਖ ਰੁਪਏ।
ਠੀਕ ਹੈ, ਲੈ ਵੀ ਸਾਢੇ ਛੇ ਲੱਖ ਰੁਪਏ ਡਿਮਾਂਡ ਹੈਗੀ ਤੇ ਇੰਜਨ ਗੇਅਰ ਓਕੇ ਆ।
ਹਾਂਜੀ, ਉੱਨੀ ਮਾਡਲ ਆ ਜੀ। ਜਮਾ ਓਕੇ, ਉਹ ਤਸੱਲੀ ਅਗਲਾ ਵਾਹ ਕੇ ਜੇ ਮਰਜ਼ੀ ਆਪਣੇ ਉਰੇ ਕਰਕੇ ਫੇਰ ਸੌਦਾ ਕਰ ਸਕਦਾ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ। ਹਾਂ,
ਅਰਜਨ ਆ ਗਿਆ ਜੀ, ਇਹ ਆ ਗਿਆ ਮੰਨ ਲਓ ਸੈਂਟਰ ਗੇਅਰ ਵਾਲਾ, ਪਹਿਲਾਂ ਤੋਂ ਬਹੁਤ ਚੜਾਈ ਲਈ Trecter ਦੀ ਸੈਂਟਰ ਗੇਅਰ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਬਿਜਲੀ ਬੰਦ ਹੋ ਗਿਆ ਸੀ, ਫੇਰ ਦੁਬਾਰੇ ਕੰਪਨੀ ਨੂੰ ਲਾਂਚ ਕਰਨਾ ਪਿਆ।
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ?
ਮਾਡਲ ਹੈਗਾ ਜੀ ਵੀਹ ਦੇ ਲਾਸਟ ਦਾ, ਬਾਰ੍ਹਵੇਂ ਮਹੀਨੇ ਦਾ।
ਠੀਕ ਹੈ ਬਾਈ ਜੀ।
ਹਾਂਜੀ,
ਵੀਹ ਪਲੱਸ ਇੱਕੀ ਦਾ ਨਹੀਂ ਹੈਗਾ ਬਾਈ ਕਿ ਇਕੱਲਾ ਵੀਹ?
ਨਹੀਂ ਹੈ ਬਾਰ੍ਹਵੇਂ ਮਹੀਨੇ ਦਾ ਹੈ, ਵੀਹ ਅੱਧੋ ਕਾਪੀ ਵੀਹ ਦੀ ਹੈ ਮੰਨ।
ਠੀਕ ਹੈ ਜੀ, ਕਾਪੀ ਵੀਹ ਦੀ ਹੈ, ਮਾਰ ਕੇ ਵੀ ਵੀਹ ਦੀ ਹੈ ਬਾਈ ਜੀ।
ਹਾਂਜੀ ਹਾਂ, ਹੈ ਬਾਰ੍ਹਵੇਂ ਮਹੀਨੇ ਦਾ ਮੰਨ।
ਠੀਕ ਹੈ, ਨਾਲ ਦੀ ਟਾਇਰ ਟੂਰ ਹੈ ਬਾਈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਘੰਟੇ ਕੁ ਤਕਰੀਬਨ ਕਿੰਨੇ ਕੁ ਚੱਲਿਆ ਜੀ?
ਘੰਟੇ ਚੱਲਿਆ ਹੋਊਗਾ ਜੀ Trecter ਹਜ਼ਾਰ ਦੇ ਆਸ-ਪਾਸ।
ਠੀਕ ਹੈ ਜੀ। ਇੰਜਨ ਗੇਅਰ ਬਾਈ?
ਜਮਾ ਓਕੇ ਜੀ, ਕੋਈ ਦਿੱਕਤ ਨਾ ਮੈਨੂੰ ਕਿਸੇ ਤਰ੍ਹਾਂ ਦੀ।
ਠੀਕ ਹੈ ਬਾਈ ਜੀ। ਤੇ ਡਿਮਾਂਡ ਬਾਈ?
ਡਿਮਾਂਡ ਇਹਦੀ ਹੈਗੀ ਛੇ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ, ਲਓ ਵੀ ਛੇ ਲੱਖ ਪੰਦਰਾਂ ਹਜ਼ਾਰ ਮੌਕੇ ਤੇ ਬਾਈ।
ਪੰਦਰਾਂ ਹਜ਼ਾਰ ਉਹ ਹੋ ਜਾਊਗਾ ਜੀ ਡਿਸਕਾਊਂਟ ਜਦੋਂ ਜਿਸ ਨੂੰ ਆਇਆ ਜੀ, ਮਤਲਬ ਸੌਦੇ ਵੇਲੇ ਹੁੰਦੀ ਆ ਮਾਨਤਾ ਨਾਲ, ਮੰਨ ਕੇ ਚੱਲੋ ਵੀ ਤੁਸੀਂ ਦਸ ਪੰਦਰਾਂ ਹਜ਼ਾਰ ਡਿਸਕਾਊਂਟ ਕਰ ਲਓ, ਵੀਹ ਹਜ਼ਾਰ ਕਰ ਲਓ, ਚਲੋ ਇੱਦਾਂ।
ਨਾ ਮੈਂ ਜੱਸ ਨੂੰ ਕਰਵਾਉਂਗਾ। ਮਾਨ ਤਾਨ ਜੋਗਾ ਛੱਡ ਦੋ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਮਾਨਤਾਨ ਮਾੜਾ ਮੋਟਾ ਜਿਹਾ ਜਿਹਾ ਉਹ ਮੌਕੇ 'ਤੇ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਮੇਨ ਲੋਕੇਸ਼ਨ ਬਾਈ?
ਪਿੰਡ ਭੱਠਲ ਜੀ, ਜ਼ਿਲ੍ਹਾ barnala ਜੀ ਆਪਣਾ, ਨੇੜੇ ਧਨੌਲਾ ਮੰਡੀ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਕੰਟੈਕਟ ਨੰਬਰ ਹੈ ਸੱਤਰ ਜ਼ੀਰੋ ਨੜਿਨਵੇਂ ਜ਼ੀਰੋ ਚੌਦਾਂ ਉਣੰਜਾ ਜੀ।
ਠੀਕ ਹੈ ਬਾਈ।
ਹਾਂ, ਜੇ ਕਿਸੇ ਵੀਰ ਨੇ ਵੀ ਆਉਣਾ, ਕੰਟੈਕਟ ਕਰਕੇ ਫੋਟੋਆਂ ਵਗੈਰਾ ਹੀ ਮਿਲ ਜਾਣਗੀਆਂ, ਵੀਡੀਓ ਵੀ ਮਿਲ ਜੂ Trecter ਦੀ।
ਠੀਕ ਹੈ ਬਾਈ।
ਹਾਂਜੀ ਹਾਂ,
ਠੀਕ ਹੈ ਬਾਈ। ਠੀਕ ਹੈ ਬਾਈ ਗੁਰੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ, ਓਕੇ,
ਚਲੋ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।